ਨੌਕਰੀ ਲਈ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਲਈ। ਉਸੇ ਤਰ੍ਹਾਂ ਹੀ ਸੀਐਮ ਸਾਹਿਬ ਵੱਲੋਂ ਵੀ ਕੁਲਵਿੰਦਰ ਨੂੰ ਸੁਨੇਹਾ ਆਇਆ, ਬਾਈ ਜੀ ਹੁਣੀ ਬੈਠੇ ਆ, ਸਰਦਾਰ ਖੁੱਡੀਆਂ ਸਾਹਿਬ, ਹੋਰ ਬਹੁਤ ਸਾਰੇ ਲੀਡਰ ਬੈਠੇ। ਔਰ ਇੱਥੇ ਕੋਈ ਇੱਕ ਪਾਰਟੀ ਦਾ ਜ਼ਿਕਰ ਨਹੀਂ ਹੈ, ਜਿੰਨੇ ਵੀ ਆਏ ਹੋ ਤੁਸੀਂ ਪਰਿਵਾਰ ਹੋ ਸਾਡਾ, ਸਾਰੀਆਂ ਪਾਰਟੀਆਂ ਸਾਡੇ ਲਈ ਸਤਿਕਾਰਯੋਗ ਹੈ। ਤਾਂ ਇਸ ਵੇਲੇ ਦੇ ਤਖਤ ਤੇ ਬਿਰਾਜਮਾਨ ਸਾਡੇ ਸੀਐਮ ਸਾਹਿਬ, ਉਹਨਾਂ ਵੱਲੋਂ ਸੁਨੇਹਾ ਆਇਆ ਕਿ ਕਿ ਪਿੰਡ ਦੇ ਵਿੱਚ।
ਕੀ ਰਾਜਵੀਰ ਜਵੰਦੇ ਦਾ ਵੀ ਸਿੱਧੂ ਮੂਸੇਵਾਲੇ ਵਾਂਗ ਪਿੰਡ ਦੇ ਵਿੱਚ ਬਣੇਗਾ ਸਟੈਚੂ? ਕੀ ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਰਾਜਵੀਰ ਜਵੰਦੇ ਦੇ ਨਾਂ ਤੇ ਬਣੇਗਾ ਸਟੇਡੀਅਮ? ਕੀ ਰਾਜਵੀਰ ਜਵੰਦੇ ਦੇ ਨਾਂ ਤੇ ਬਣੇਗਾ ਯਾਦਗਾਰੀ ਗੇਟ? ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਇਹ ਐਲਾਨ ਕੀਤਾ ਹੈ ਕਿ ਰਾਜਵੀਰ ਜਵੰਦੇ ਦੀ ਯਾਦਗਾਰੀ ਗੇਟ ਬਣਾਇਆ ਜਾਵੇਗਾ ਅਤੇ ਉਸ ਦਾ ਸਟੈਚੂ ਪਿੰਡ ਦੇ ਵਿੱਚ ਲਾਇਆ ਜਾਵੇਗਾ ਤੇ ਇੱਕ ਸਟੇਡੀਅਮ ਵੀ ਖੇਡਣ ਦੇ ਲਈ ਪਿੰਡ ਦੇ ਵਿੱਚ ਰਾਜਵੀਰ ਜਵੰਦੇ ਦੇ ਨਾਂ ਤੇ ਬਣਾਇਆ ਜਾਵੇਗਾ। ਕਦੋਂ ਬਣਾਇਆ ਜਾਵੇਗਾ ਅਤੇ ਕਿਸ ਤਰੀਕ ਨੂੰ ਇਸ ਦੀ ਹੋਵੇਗੀ ਸਥਾਪਨਾ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜੇਕਰ ਆਪਾਂ ਗੱਲ ਕਰੀਏ ਰਾਜਵੀਰ ਜਵੰਦੇ ਦੀ, ਇੱਕ ਉੱਚਾ ਲੰਬਾ ਚੋਟੀ ਦਾ ਨੌਜਵਾਨ ਜਿਹੜਾ ਸਟੇਜਾਂ ਤੇ ਚੜ੍ਹ ਕੇ ਬਜ਼ੁਰਗ ਬਾਪੂਆਂ ਨੂੰ ਵੀ ਨੱਚਣ ਲਾ ਦਿੰਦਾ ਸੀ। ਉਸ ਦੀ ਆਵਾਜ਼ ਦਾ ਜਾਦੂ ਅਜਿਹਾ ਹੁੰਦਾ ਸੀ ਕਿ ਬਜ਼ੁਰਗ ਬਾਪੂ ਵੀ ਉੱਠ ਕੇ ਛਾਲਾਂ ਮਾਰਦੇ ਹੋਏ ਨੱਚਦੇ ਸੀ। ਉਸ ਦੀ ਆਵਾਜ਼ ਇੰਨੀ ਦਮਦਾਰ ਸੀ ਕਿ ਜਦੋਂ ਉਹ ਲਾਈਵ ਗਾਉਂਦਾ ਸੀ ਤਾਂ ਜਿਹੜੇ ਸਾਹਮਣੇ ਵਿਆਹ ਵਾਲੇ ਰਿਸ਼ਤੇਦਾਰ ਬੈਠੇ ਹੁੰਦੇ ਸੀ, ਉਹ ਮੱਲੋ ਮੱਲੀ ਨੱਚਣ ਲੱਗ ਜਾਂਦੇ ਸੀ। ਜਿਨ੍ਹਾਂ ਦਾ ਮਨ ਵੀ ਨਹੀਂ ਕਰਦਾ ਸੀ ਨੱਚਣ ਨੂੰ, ਉਹ ਰਾਜਵੀਰ ਜਵੰਦੇ ਦੇ ਗੀਤ ਤੇ ਆਟੋਮੈਟਿਕ ਹੀ ਨੱਚਣ ਲੱਗ ਜਾਂਦਾ ਸੀ। ਸੋ ਦੋਸਤੋ, ਤੁਹਾਨੂੰ ਪਤਾ ਹੈ ਕਿ ਰਾਜਵੀਰ ਜਵੰਦਾ ਪੰਜਾਬੀਅਤ, ਪੰਜਾਬੀ ਅਤੇ ਪੰਜਾਬੀ ਪਹਿਰਾਵੇ ਨੂੰ ਪ੍ਰਮੋਟ ਕਰਦਾ ਸੀ। ਜਦੋਂ ਵੀ ਉਹ ਕੋਈ ਸ਼ੋਅ ਲਾਉਣ ਜਾਂਦਾ ਸੀ, ਕੋਈ ਪ੍ਰੋਗਰਾਮ ਲਾਉਣ ਜਾਂਦਾ ਸੀ ਜਾਂ ਫਿਰ ਕਿਸੇ ਧਾਰਮਿਕ ਜਗ੍ਹਾ ਤੇ ਪ੍ਰੋਗਰਾਮ ਲਾਉਣਾ ਜਾਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਪ੍ਰੋਗਰਾਮ ਲਾਉਣਾ, ਤਾਂ ਉਹਨਾਂ ਦਾ ਜਿਹੜਾ ਪਹਿਰਾਵਾ ਸੀ, ਕੁੜਤਾ ਚਾਦਰਾ, ਤਿੱਲੇ ਵਾਲੀ ਜੁੱਤੀ ਤੇ ਗਲ ਦੇ ਵਿੱਚ ਕੈਂਠਾ ਤੇ ਸਿਰ ਤੇ ਪੋਚਮੀ ਪੱਗ, ਬਹੁਤ ਹੀ ਜ਼ਿਆਦਾ ਰਾਜਵੀਰ ਜਵੰਦੇ ਤੇ ਇਹ ਜੱਚਦੀ ਸੀ। ਤੇ ਉਤੋਂ ਨੌਜਵਾਨ ਸੋਹਣਾ ਸੁਨੱਖਾ ਗੋਰਾ ਚਿੱਟਾ ਗੱਭਰੂ, ਜਿਸ ਦੇ ਚਿਹਰੇ ਤੇ ਅਜਿਹਾ ਨੂਰ ਸ਼ਾਇਦ ਹੀ ਕਿਸੇ ਦੇ ਚਿਹਰੇ ਤੇ ਦੇਖਿਆ ਹੋਵੇ। ਇਹ ਵੀ ਆਖਿਆ ਜਾਂਦਾ ਹੈ ਕਿ ਗੁਰਦਾਸ ਮਾਨ ਤੋਂ ਬਾਅਦ ਜੇਕਰ ਕਿਸੇ ਦੇ ਪੰਜਾਬੀ ਪਹਿਰਾਵਾ ਕੁੜਤਾ ਚਾਦਰਾ, ਗਲ ਦੇ ਵਿੱਚ ਕੈਂਠਾ ਤੇ ਪੈਰਾਂ ਦੇ ਵਿੱਚ ਤਿੱਲੇਦਾਰ ਜੁੱਤੀ ਜੱਚਦੀ ਹੈ ਤਾਂ ਉਹ ਸਿਰਫ ਰਾਜਵੀਰ ਜਵੰਦੇ ਦੇ ਪਾਈ ਜੱਚਦੀ ਸੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕੰਵਰ ਗਰੇਵਾਲ, ਜਿਹੜਾ ਕਿ ਰਾਜਵੀਰ ਜਵੰਦੇ ਦਾ ਜਿਗਰੀ ਯਾਰ ਹੈ, ਕੁਲਵਿੰਦਰ ਬਿੱਲਾ, ਰੇਸ਼ਮਾ ਅਨਮੋਲ, ਰਾਜਵੀਰ ਜਵੰਦੇ ਦੇ ਅੰਤਿਮ ਅਰਦਾਸ ਵੇਲੇ ਬਹੁਤ ਸਾਰੇ ਕਲਾਕਾਰ ਰਾਜਵੀਰ ਜਵੰਦੇ ਦੀ ਅੰਤਿਮ ਅਰਦਾਸ ਤੇ ਪਹੁੰਚੇ ਅਤੇ ਕਈ ਪੋਲੀਟੀਕਲ ਲੀਡਰ ਉੱਥੇ ਪਹੁੰਚੇ ਸੀ। ਜਿਹੜੇ ਉਧਰ ਦੇ ਐਮਪੀ ਸੀ, ਉਹਨਾਂ ਨੇ ਭਾਸ਼ਣ ਦਿੰਦੇ ਹੋਏ ਕਿਹਾ ਸੀ ਕਿ ਰਾਜਵੀਰ ਜਵੰਦੇ ਦੀ ਪਤਨੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਉਹਨਾਂ ਦੀ ਪੜ੍ਹਾਈ ਦੇ ਅਨੁਸਾਰ। ਜੇਕਰ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ ਤਾਂ ਸਾਡੇ ਪਲਾਂਟ ਖੁੱਲ੍ਹ ਰਹੇ ਨੇ, ਤਾਂ ਚਾਰ ਜਾਂ ਪੰਜ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਨੌਕਰੀ ਦਿੱਤੀ ਜਾਵੇਗੀ। ਪਰ ਪਹਿਲ ਸਾਡੀ ਹੋਵੇਗੀ ਕਿ ਸੀਐਮ ਮਾਨ ਨੂੰ ਕਹਾਂਗੇ ਕਿ ਇਹਨਾਂ ਨੂੰ ਸਰਕਾਰੀ ਨੌਕਰੀ ਹੀ ਦਿੱਤੀ ਜਾਵੇ ਤਾਂ ਜੋ ਇਹ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਚੰਗਾ ਭਵਿੱਖ ਬਣਾ ਸਕੇ। ਸੋ ਇਦਾਂ ਹੀ ਕੰਵਰ ਗਰੇਵਾਲ ਨੇ ਭੋਗ ਦੇ ਵਿੱਚ ਗੱਲ ਕਰਦੇ ਹੋਏ ਕਿਹਾ ਕਿ ਸਾਨੂੰ ਇੱਕ ਮੈਸੇਜ ਆਇਆ ਹੈ ਜੋ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਹੈ ਅਤੇ ਜਿਹੜੇ ਰਾਜਵੀਰ ਜਵੰਦੇ ਦੇ ਪਿੰਡ ਦੇ ਨੌਜਵਾਨ ਨੇ, ਜਿਹੜੇ ਇਸ ਦੁੱਖ ਦੇ ਵਿੱਚ ਆਏ ਨੇ, ਸੇਵਾ ਕਰ ਰਹੇ ਨੇ ਲੰਗਰ ਦੀ, ਕੋਈ ਜੋੜਿਆਂ ਦੀ, ਕੋਈ ਸਾਫ਼ ਸਫਾਈ ਦੀ, ਬਹੁਤ ਹੀ ਮਨ ਦੇ ਨਾਲ, ਸ਼ਰਧਾ ਦੇ ਨਾਲ ਸੇਵਾ ਕਰ ਰਹੇ ਨੇ। ਉਹਨਾਂ ਦਾ ਤੇ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਕਿ ਰਾਜਵੀਰ ਜਵੰਦਾ ਦੀ ਯਾਦ ਦੇ ਲਈ ਕੁਝ ਨਾ ਕੁਝ ਪਿੰਡ ਦੇ ਵਿੱਚ ਬਣਾਇਆ ਜਾਵੇ, ਪਰ ਉਸ ਤੋਂ ਪਹਿਲਾਂ ਹੀ ਸੀਐਮ ਮਾਨ ਦਾ ਸਾਨੂੰ ਸੁਨੇਹਾ ਆਇਆ ਹੈ ਕਿ ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਬੁੱਤ ਲਗਾਇਆ ਜਾਵੇਗਾ, ਸਟੈਚੂ ਲਗਾਇਆ ਜਾਵੇਗਾ, ਜਿਵੇਂ ਕਿ ਸਿੱਧੂ ਮੂਸੇਵਾਲੇ ਦੇ ਪਿੰਡ ਦੇ ਵਿੱਚ ਹੈ। ਤੇ ਜਿੱਥੇ ਪਿੰਡ ਵਾਲੇ ਨੌਜਵਾਨ ਚਾਹੁੰਦੇ ਨੇ ਕਿ ਉੱਥੇ ਸਟੇਡੀਅਮ ਬਣਨਾ ਚਾਹੀਦਾ ਹੈ, ਭਗਵੰਤ ਮਾਨ ਨੇ ਇਹ ਵੀ ਗੱਲ ਆਖੀ ਹੈ ਕਿ ਰਾਜਵੀਰ ਜਵੰਦੇ ਦੇ ਨਾਂ ਤੇ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਸਟੇਡੀਅਮ ਵੀ ਬਣਾਇਆ ਜਾਵੇਗਾ ਤੇ ਇੱਕ ਜਵੰਦੇ ਦੀ ਯਾਦ ਦੇ ਵਿੱਚ ਯਾਦਗਾਰੀ ਗੇਟ ਵੀ ਬਣਵਾਇਆ ਜਾਵੇਗਾ। ਇਹ ਸਾਰੀਆਂ ਗੱਲਾਂ ਕੰਵਰ ਗਰੇਵਾਲ ਨੇ ਰਾਜਵੀਰ ਜਵੰਦੇ ਦੇ ਅੰਤਿਮ ਅਰਦਾਸ ਵੇਲੇ ਕਹੀਆਂ ਸਨ। ਹੁਣ ਦੇਖਣਾ ਇਹ ਹੋਵੇਗਾ ਕਿ ਸੀਐਮ ਭਗਵੰਤ ਮਾਨ ਹੁਣ ਇਸ ਸੁਨੇਹੇ ਨੂੰ ਕਦੋਂ ਪੂਰਾ ਕਰਨਗੇ, ਪਿੰਡ ਦੇ ਵਿੱਚ ਸਟੇਡੀਅਮ ਕਦੋਂ ਬਣੇਗਾ, ਰਾਜਵੀਰ ਜਵੰਦੇ ਦਾ ਸਟੈਚੂ ਪਿੰਡ ਦੇ ਵਿੱਚ ਕਦੋਂ ਲਾਇਆ ਜਾਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਹ ਗੱਲਾਂ ਰਾਜਵੀਰ ਜਵੰਦੇ ਦੇ ਜਿਗਰੀ ਯਾਰ ਕੰਵਰ ਗਰੇਵਾਲ ਨੇ ਅੰਤਿਮ ਅਰਦਾਸ ਵੇਲੇ ਕਹੀਆਂ ਸਨ। ਸੋ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਹੈ ਕਿ ਜਿੱਥੇ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਹੋਇਆ ਸੀ, ਦੀਵਾਲੀ ਵਾਲੇ ਦਿਨ ਇੱਕ ਭੈਣ ਰਾਜਵੀਰ ਜਵੰਦੇ ਦੀ ਅੰਤਿਮ ਸੰਸਕਾਰ ਵਾਲੀ ਜਗ੍ਹਾ ਤੇ ਦੀਵਾ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਇੱਕ ਭੈਣ ਦੇ ਮਨ ਦੇ ਵਿੱਚ ਇੰਨੀ ਸ਼ਰਧਾ ਕਿ ਰਾਜਵੀਰ ਜਵੰਦੇ ਦੇ ਅੰਤਿਮ ਸੰਸਕਾਰ ਵਾਲੀ ਥਾਂ ਤੇ ਉਹ ਦੀਵਾ ਲਾਉਂਦੀ ਹੋਈ ਨਜ਼ਰ ਆਈ। ਸ਼ਾਇਦ ਉਸ ਭੈਣ ਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਰਾਜਵੀਰ ਜਵੰਦਾ ਸਰੀਰਕ ਤੌਰ ਤੇ ਭਾਵੇਂ ਇਸ ਜਹਾਨ ਨੂੰ ਛੱਡ ਕੇ ਜਾ ਚੁੱਕੇ ਨੇ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਹਾਲੇ ਵੀ ਧੜਕਦੇ ਨੇ ਅਤੇ ਧੜਕਦੇ ਰਹਿਣਗੇ। ਉਹਨਾਂ ਦੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੇ ਸੌਂਗ, ਗੀਤ ਜਿਵੇਂ ਕਿ ਜੋਗੀਆ, ਮਾਵਾਂ, ਹੋਰ ਕਈ ਗੀਤ ਇਦਾਂ ਦੇ ਰਾਜਵੀਰ ਜਵੰਦੇ ਨੇ ਕੀਤੇ ਨੇ, ਜਿਨ੍ਹਾਂ ਨੂੰ ਸੁਣ ਕੇ ਉਹਨਾਂ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਨਿਕਲਦਾ ਹੈ। ਆਪਾਂ ਸਾਰਿਆਂ ਨੂੰ ਇਹ ਵੀ ਪਤਾ ਹੈ ਕਿ ਰਾਜਵੀਰ ਜਵੰਦੇ ਨੇ ਕਿਵੇਂ ਮਿਹਨਤ ਕਰਕੇ, ਕਿਵੇਂ ਸਟਰਗਲ ਕਰਕੇ ਪਹਿਲਾਂ ਪੁਲਿਸ ਦੇ ਵਿੱਚ ਭਰਤੀ ਹੋਇਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਕੰਵਰ ਗਰੇਵਾਲ ਅਤੇ ਕੁਲਵਿੰਦਰ ਬਿੱਲੇ ਨੂੰ ਦੇਖ ਕੇ ਗੀਤਕਾਰੀ ਦਾ ਸਫ਼ਰ ਸ਼ੁਰੂ ਕਰਨ ਦਾ ਫੈਸਲਾ ਕੀਤਾ ਅਤੇ ਰੱਬ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਰਾਜਵੀਰ ਜਵੰਦੇ ਦੀ ਅਜਿਹੀ ਬਾਂਹ ਫੜੀ ਤੇ ਕਦੇ ਵੀ ਰਾਜਵੀਰ ਜਵੰਦੇ ਦੀ ਪਿੱਠ ਨਾ ਲੱਗਣ ਦਿੱਤੀ।
ਰਾਜਵੀਰ ਜਵੰਦੇ ਦਾ ਕਹਿਣਾ ਸੀ ਕਿ ਜਦੋਂ ਪੁਲਿਸ ਦੀ ਜਿਹੜੀ ਨੌਕਰੀ ਸੀ, ਜਿਹੜੀ ਉਸ ਦੀ ਤਨਖਾਹ ਸੀ, ਉਸ ਦੇ ਨਾਲੋਂ ਜਦੋਂ ਮੈਨੂੰ ਸਿੰਗਿੰਗ ਦੇ ਵਿੱਚ ਪੈਸੇ ਜ਼ਿਆਦਾ ਬਣਨ ਲੱਗੇ ਤਾਂ ਮੈਂ ਸੋਚਿਆ ਕਿ ਹੁਣ ਮੈਂ ਪੁਲਿਸ ਦੀ ਨੌਕਰੀ ਛੱਡ ਦੇਵਾਂ ਅਤੇ ਮੈਂ ਉੱਦਾਂ ਹੀ ਕੀਤਾ। ਫਿਰ ਹੌਲੀ-ਹੌਲੀ ਮੇਰੇ ਸ਼ੋਅ ਲੱਗਣੇ ਸਟਾਰਟ ਹੋ ਗਏ, ਮੈਨੂੰ ਇਨਕਮ ਵਧੀਆ ਆਉਣ ਲੱਗੀ ਤਾਂ ਮੈਂ ਹੋਰ ਰਿਹਰਸਲ ਕੀਤੀ, ਹੋਰ ਮਿਊਜ਼ਿਕ ਸਿੱਖਿਆ ਅਤੇ ਇਸ ਮੁਕਾਮ ਤੱਕ ਪਹੁੰਚਿਆ। ਸੁਣਨ ਦੇ ਵਿੱਚ ਇਹ ਵੀ ਆ ਰਿਹਾ ਹੈ ਕਿ ਰਾਜਵੀਰ ਜਵੰਦਾ ਰਾਤ ਨੂੰ ਡਿਊਟੀ ਕਰਕੇ ਦਿਨ ਦੇ ਵਿੱਚ ਆਪਣੀ ਨੀਂਦ ਵੀ ਪੂਰੀ ਕਰਦਾ ਸੀ ਤੇ ਤੇ ਗੀਤਕਾਰੀ ਸਿੱਖਣ ਵੀ ਜਾਂਦਾ ਸੀ। ਰਾਜਵੀਰ ਜਵੰਦੇ ਦੀਆਂ ਪੁਰਾਣੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਕੁਝ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਆਖਿਆ ਜਾ ਰਿਹਾ ਕਿ ਰਾਜਵੀਰ ਜਵੰਦਾ ਆਪਣਾ ਹੀ ਗੀਤ ਰਿਲੀਜ਼ ਕਰਕੇ ਭੁੱਬਾਂ ਮਾਰ-ਮਾਰ ਕੇ ਕਈ ਵਾਰ ਰੋਇਆ ਸੀ। ਉਹ ਜੇਕਰ ਉਸ ਗੀਤ ਦੀ ਗੱਲ ਕਰੀਏ, ਮਾਵਾਂ ਗੀਤ ਹੈ। ਜੀ ਹਾਂ ਦੋਸਤੋ, ਰਾਜਵੀਰ ਜਵੰਦੇ ਦਾ ਕਹਿਣਾ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੈਂ ਮਾਵਾਂ ਗੀਤ ਸੁਣ ਕੇ ਇਕੱਲਾ ਬਹਿ ਬਹਿ ਕੇ ਭੁੱਬਾਂ ਮਾਰ-ਮਾਰ ਰੋਇਆ ਅਤੇ ਜਦੋਂ ਇਸ ਗਾਣੇ ਦੀ ਵੀਡੀਓ ਮੇਰੇ ਪਰਿਵਾਰ ਵਾਲਿਆਂ ਨੇ ਦੇਖੀ, ਮੇਰੀ ਮਾਤਾ ਨੇ ਦੇਖੀ, ਤਾਂ ਮੇਰੀ ਮਾਤਾ ਨੇ ਕਿਹਾ ਸੀ ਕਿ ਤੂੰ ਇਹ ਗਾਣਾ ਰਿਲੀਜ਼ ਨਹੀਂ ਕਰਨਾ। ਪਰ ਜਦੋਂ ਉਹਨਾਂ ਨੇ ਟੀਵੀ ਤੇ ਇਹ ਵੀਡੀਓ ਦੇਖੀ ਤਾਂ ਮੇਰੀ ਮਾਂ ਭੁੱਬਾਂ ਮਾਰ-ਮਾਰ ਰੋਈ ਤੇ ਸ਼ਾਇਦ ਅੱਜ ਉਹ ਚੀਜ਼ ਸੱਚ ਹੋ ਰਹੀ ਹੈ। ਰਾਜਵੀਰ ਜਵੰਦਾ ਆਪਣੇ ਗੀਤਾਂ ਦੇ ਰਾਹੀਂ ਸਾਰਾ ਕੁਝ ਸੱਚ ਕਹਿ ਗਿਆ। ਸ਼ਾਇਦ ਉਸ ਇਨਸਾਨ ਨੂੰ ਪਹਿਲਾਂ ਹੀ ਪਤਾ ਸੀ ਕਿ ਮੈਂ ਇਹ ਗੀਤ ਕਰਨ ਤੋਂ ਬਾਅਦ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਵਾਂਗਾ। ਰਾਜਵੀਰ ਜਵੰਦੇ ਦਾ ਚਿਹਰਾ ਅੱਜ ਵੀ ਅੱਖਾਂ ਦੇ ਮੂਹਰੇ ਘੁੰਮਦਾ ਹੈ। ਅੱਜ ਵੀ ਯਕੀਨ ਨਹੀਂ ਹੁੰਦਾ ਕਿ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਸਰੀਰਕ ਤੌਰ ਤੇ ਤਾਂ ਸ਼ਾਇਦ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਚਲਾ ਗਿਆ, ਪਰ ਹਲੇ ਵੀ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਧੜਕਣ ਬਣ ਕੇ ਰਹੇਗਾ। ਅਸੀਂ ਉਮੀਦ ਕਰਦੇ ਹਾਂ ਕਿ ਲੋਕ ਵੀ ਰਾਜਵੀਰ ਜਵੰਦੇ ਨੂੰ ਹਮੇਸ਼ਾ ਯਾਦ ਰੱਖਣਗੇ, ਹਮੇਸ਼ਾ ਉਹਨਾਂ ਦੇ ਦਿਲਾਂ ਦੇ ਵਿੱਚ ਧੜਕਦਾ ਰਹੇਗਾ। ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਕਿ ਜਿਵੇਂ ਰਾਜ ਬਰਾੜ ਦੇ ਪੁੱਤਰ ਜੋਸ਼ ਬਰਾੜ ਨੇ ਆਪਣੇ ਪਿਤਾ ਦੀ ਵਿਰਾਸਤ ਨੂੰ ਸਾਂਭਿਆ, ਉਵੇਂ ਹੀ ਰਾਜਵੀਰ ਜਵੰਦੇ ਦਾ ਪੁੱਤਰ ਰਾਜਵੀਰ ਜਵੰਦੇ ਦੀ ਵਿਰਾਸਤ ਨੂੰ ਸਾਂਭੇ ਅਤੇ ਇਸ ਗਾਇਕੀ ਦੇ ਸਫ਼ਰ ਦੇ ਵਿੱਚ ਅੱਗੇ ਆਵੇ ਅਤੇ ਆਪਣੇ ਪਿਤਾ ਦਾ ਨਾਂ ਰੋਸ਼ਨ ਕਰੇ, ਜਿਵੇਂ ਜੋਸ਼ ਬਰਾੜ ਨੇ ਕੀਤਾ ਹੈ। ਆਪਣੇ ਪਿਤਾ ਨੂੰ ਯਾਦ ਕਰਕੇ ਉਹਨਾਂ ਦੇ ਕਈ ਗੀਤ ਉਹ ਲਾਈਵ ਸਟੇਜ ਦੇ ਵਿੱਚ ਗਾਉਂਦਾ ਹੈ ਅਤੇ ਆਪਣੇ ਪਿਤਾ ਨੂੰ ਸ਼ਰਧਾਂਜਲੀ ਦਿੰਦਾ ਹੈ। ਜਿਸ ਨੂੰ ਨਹੀਂ ਪਤਾ ਸੀ ਕਿ ਰਾਜ ਬਰਾੜ ਕੌਣ ਹੈ, ਅੱਜ ਲੋਕੀ ਸਰਚਾ ਮਾਰ-ਮਾਰ ਦੇਖ ਰਹੇ ਨੇ। ਸੋ ਬਾਕੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਵੰਦੇ ਦੇ ਹਰ ਇੱਕ ਫੈਨਸ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਕਮੈਂਟਾਂ ਦੇ ਵਿੱਚ ਆਪਣੇ ਰਾਏ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਰਾਜਵੀਰ ਜਵੰਦੇ ਦਾ ਉਸਦੇ ਪਿੰਡ ਦੇ ਵਿੱਚ ਸਟੈਚੂ ਬਣਨਾ ਚਾਹੀਦਾ ਹੈ ਜਾਂ ਫਿਰ ਨਹੀਂ, ਕਿ ਭਗਵੰਤ ਮਾਨ ਸੱਚ ਵਿੱਚ ਹੀ ਬਣਵਾਵੇਗਾ ਜਾਂ ਫਿਰ ਨਹੀਂ। ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।